ਸਿੰਹ ਹੋ ਡਾਕਟਰ ਦੇਪੂ ਸਰਗਾ ਸਰ 30000 ਦੇ ਆਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੀ ਵਿਵਾਸ ਹਸਪੀਟਲ ਐ ਮੁਹੱਲੀ ਜਮਤੀ ਛੋਟੀ ਜੀ ਗਲਤੀ ਲੁਕਾਉਣ ਲਈ ਪੋਸਟਪਾਰਟਮ ਸਾਡੇ 7 ਲੱਖ ਦੇ ਆਰਾਊਂਡ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੀ ਬਰਿੰਦਰ ਸਿੰਘ ਹੈ ਜੀ ਐਵਰੀਦਰ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਅਸੀਂ ਭਾਜੀ ਉੱਥੇ ਸ਼ਰਪੁਰ ਦੇ ਰਹਿਣ ਵਾਲੇ ਆ ਜੀ ਅ ਸਿਸਟਰ ਮੇਰੇ ਗੜ੍ਹਦੀ ਆ ਨਦੀ ਮੇਰੇ ਜੋ ਇਸੇ ਉੱਥੇ ਮਤਲਬ ਰਹਿੰਦੇ ਨਹੀਂ ਸੀ ਇੱਥੇ ਬਟ ਉਹਨਾਂ ਦੀ ਜੋ ਰਹਿائش ਇੱਥੇ ਸੀ ਔਰ ਇਸ ਵੇਲੇ ਉਹ ਮਹਾਲੀ ਸੀ ਗਈ ਕੀ ਨਾਮ ਹੈ ਉਹ ਦੀਦੀ ਦਾ ਨਾਮ ਹਰਪ੍ਰੀਤ कौर ਠੀਕ ਹੈ ਜੀ ਕਿਹੜੇ ਰੈਂਕ ਦੇ ਸੀ ਉਹ ਐਸਆਈ ਸੀਗੇ ਜੀ ਸਬ ਇੰਸਪੈਕਟਰ ਪੰਜਾਬ ਪੁਲਿਸ ਠੀਕ ਹੈ ਜੀ ਇਹ ਕੀ ਸਾਰਾ ਵਾਕੇ ਹੋਇਆ ਜੀ ਤੁਸੀਂ ਦੱਸ ਰਹੇ ਕਿ ਬਿਲਕੁਲ ਠੀਕ ਸੀਗੇ ਇਹ ਭਾਜੀ ਸਾਨੂੰ ਨਾ ਨਾਰਮਲੀ ਇੱਕ ਮਾਈਨਰ ਜੀ ਪ੍ਰੋਬਲਮ ਸੀਗੀ ਉਹਨਾਂ ਨੂੰ ਯੂਰਿਨ ਪਾਈਪ 'ਚ ਬਲੌਕਿੰਗ ਆ ਰਹੀ ਸੀ ਉਹਦੇ ਕਰਕੇ ਪੇਨ ਹੋ ਰਹੀ ਸੀ ਅਸੀਂ ਨਿਵਾਸ ਹਸਪਤਾਲਾ ਮੁਹੱਲੇ 71 ਸੈਕਟਰ ਅਸੀਂ ਉਹ ਗਏ ਆ ਉੱਥੇ ਉਹਨਾਂ ਨੇ ਸਕੈਨਿੰਗ ਜਿਹੜਾ ਕਰਵਾਈ ਆ ਜੋ ਵੀ ਉੰਨਾ ਨੇ ਕਿਹਾ ਵੀ ਤੁਸੀਂ ਪਹਿਲਾਂ ਰਿਪੋਰਟਸ ਵਗੈਰਾ ਸਾਨੂੰ ਦਿਓ ਕਿ ਅਸੀਂ ਅਸੀਂ ਚੈੱਕ ਕਰਦੇ ਹਾਂ ਡਾਕਟਰ ਰਾਕਾ ਕੁਸ਼ਾਲ ਜੀ ਜਿਨ੍ਹਾਂ ਨੇ ਇਹਨਾਂ ਨੂੰ ਰეკਮੈਂਡ ਕੀਤਾ ਵੀ ਤੁਸੀਂ ਸਕੈਨਿੰਗ ਵਗੈਰਾ ਕਰਵਾਓ ਸਕੈਨਿੰਗ ਵਗੈਰਾ ਹੋਈ ਹੈ ਉਹਦੇ ਵਿੱਚ ਇਹ ਆਇਆ ਵੀ ਸਵੇਲਿੰਗ ਹੈ ਕਿਡਨੀ ਚ ਜਿਹੜੀ ਯੂਰਿਨ ਪਾਈਪ ਨੂੰ ਬਲੌਕ ਕਰ ਰਹੀ ਹੈ ਅਸੀਂ ਉਸ ਸਵੇਲਿੰਗ ਵਾਲਾ ਪਾਰਟ ਕੱਟ ਕੇ ਇੱਕ ਛੋਟਾ ਜਿਹਾ ਵਿੱਚ ਸਟੰਟ ਐਡ ਕਰ ਦਾਂਗੇ ਤਾਂ ਕਿ ਜਿਹੜੀ ਯੂਰਿਨ ਪਾਈਪ ਦੀ ਬਲੌਕੇਜ ਹੈ ਉਹ ਕਲੀਅਰ ਹੋ ਜੇ ਔਰ ਮੈਕਸਿਮਮ 3 ਡੇਸ ਦਾ ਪ੍ਰੋਸੈਸ ਹੋਗਾ ਔਰ ਸਾਨੂੰ ਇਹਨਾਂ ਨੇ 6 ਤਰੀਕ ਨੂੰ ਬੁਲਾਇਆ ਹੈ ਮਾਰਨਿੰਗ 9:10 ਵੇ ਦੇ ਅਰਾਊਂਡ ਜਾਂਦੇ ਆ ਬੀਰੀ ਹੁਣੇ ਤੇ ਫਸਟ ઓਪਰੇਟ ਇਹਨਾਂ ਨੇ ਸਾਡਾ ਕੀਤਾ ਹੈ 6 ਤਰੀਕ ਨੂੰ 12 ਵਜੇ ਦੇ ਅਰਾਊਂਡ ਲੈ ਜਾਂਦੇ ਆ ਸਾਨੂੰ ਉੱਥੇ 6 ਨਵੰਬਰ ਨੂੰ ਹਾਂਜੀ ਤੇ ਕੁੱਲ ਕਿੰਨੇ ઓਪਰੇਟ ਹੋਏ ਆ ਟੋਟਲ 4 ઓਪਰੇਟ ਕਰ ਚੁੱਕੇ ਆ ਡਾਕਟਰ ਠੀਕ ਹੈ ਜੀ ਇੱਕ ਛੋਟੀ ਜੀ ਗਲਤੀ ਲੁਕਾਉਣ ਲਈ ਡਾਕਟਰ ਨੇ ਟੋਟਲ ਚਾਰ ਆਪਰੇਟ ਉਸ ਤੋਂ ਬਾਅਦ ਕਰ ਦਿੱਤੇ ਆ ਨਹੀਂ ਤਾਂ ਵੈਸੇ ਜਿਹੜਾ ਤੁਸੀਂ ਜਦੋਂ ਜਦੋਂ ਟ੍ਰੀਟਮੈਂਟ ਕਰ ਰਹੇ ਸੀ ਚੈੱਕ ਅਪ ਕਰਵਾ ਰਹੇ ਸੀ ਉਦੋਂ ਡਾਕਟਰ ਦਾ ਕੀ ਕਹਿਣਾ ਸੀ ਕਿ ਕਿੰਨੀ ਕਿ ਦੇਰ ਦਾ ਹੋਏ ਆਪਰੇਟ ਤੇ ਇਹ ਸਿਰਫ ਸਾਨੂੰ ਇਹੀ ਕਿਹਾ ਵੀ ਜ਼ਿਆਦਾ ਜ਼ਿਆਦਾ ਮੈਕਸਿਮਮ 2 ਜਾਂ 2.5 ਘੰਟੇ ਦਾ ਆਪਰੇਟ ਜਾਂ 3 ਘੰਟੇ ਲੱਗ ਸਕਦੇ ਆ ਸਿੰਗਲ ਟਾਈਮ ਦਾ ਸੀਗਾ ਹਾਂ ਜੀ ਕਿਉਂਕਿ ਉਹਨਾਂ ਨੇ ਕੋਈ ਰੋਬੋਟਿਕ ਸਰਜਰੀ ਕਰਨੀ ਸੀ ਕਰਨੀ ਹੱਥ ਨਹੀਂ ਸੀਗੀ ਬਟ ਰੋਬੋਟਿਕ ਛੋਟੇ ਛੋਟੇ ਹੋਲ ਕਰਕੇ ਕਰਨੀ ਸੀ ਬਟੂ অপারেਟ ਹੋਣ ਦੇ ਬਾਅਦ ਵੀ ਇਹਨਾਂ ਨੂੰ ਜਦੋਂ ਹੋਸ਼ ਆਇਆ ਅਨਕੌਂਸ਼ੀਅਸਲੀ ਬਟ ਉਸ ਤੋਂ ਬਾਅਦ ਵੀ ਜਦੋਂ ਨੂੰ ਹੋਸ਼ ਆਇਆ ਵੀ ਉਹ ਪੇਨ ਲਗਾਤਾਰ ਹੋ ਰਹੀ ਸੀ ਮੈਂ ਡਾਕਟਰ ਸਾਹਿਬ ਜਿਹੜੇ ਉੱਥੇ ਰਾਤ ਨੂੰ ਕੋਈ ਲੇਡੀ ਸੀਗੇ ਮੈਂ ਉਹਨਾਂ ਕੋਲ ਗਿਆ ਵੀ ਤੁਸੀਂ ਥੋੜਾ ਚੈੱਕ ਕਰੋਗੇ ਮੇਰੀ ਸਿਸਟਰ ਨੂੰ ਪੇਨ ਕਿਉਂ ਹੋ ਰਹੀ ਆ ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ ਪੇਨ ਹੋਵੇਗੀ ਤੇ ਬਾਕੀ ਪੇਸ਼ੈਂਟ ਨੂੰ ਵੀ ਹੁੰਦੀ ਹੈ ਇਹਨਾਂ ਨੂੰ ਵੀ ਹੋਵੇਗੀ ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਵੀ ਨਹੀਂ ਇਦਾਂ ਨਹੀਂ ਤੁਸੀਂ ਥੋੜਾ ਚੈੱਕ ਕਰੋ ਵੀ ਪ੍ਰੋਬਲਮ ਕੀ ਹੈ ਜਿਆਦਾ ਪੇਨ ਹੋ ਰਹੀ ਹੈ ਕਿਉਂਕਿ ਉਹਨਾਂ ਕੋ ਬੈਠ ਨਹੀਂ ਹੋ ਰਿਹਾ ਲੇਟ ਵੀ ਨਹੀਂ ਪਾ ਰਹੇ ਕਹਿੰਦੇ ਵੀ ਨਹੀਂ ਅਸੀਂ ਦੇਖ ਲੈਨੇ ਆ ਫਿਰ ਉਹ ਮੈਚ ਨੂੰ ਅੱਧੇ ਘੰਟੇ ਬਾਅਦ ਮੇਰੇ ਕਹਨ ਤੋਂ ਬਾਅਦ ਵੀ ਅੱਧੇ ਘੰਟੇ ਬਾਅਦ ਆਏ ਉਹਨਾਂ ਨੇ ਇੱਕ ਇੰਜੈਕਸ਼ਨ ਦਿੱਤਾ ਤੇ ਇੱਕ ਫਿਰ ਇੱਕ ਮੈਡੀਸਨ ਮੈਂ ਕਿਹਾ ਮੈਂ ਇੰਜੈਕਸ਼ਨ ਦੇਣ ਦੇ ਅੱਧੇ ਘੰਟੇ ਘੰਟੇ ਦੇ ਬਾਅਦ ਹੀ ਫਿਰ ਉਹੀ ਪ੍ਰੋਬਲਮ ਪੇਨ ਜ਼ਿਆਦਾ ਹੋਣ ਲੱਗੀ ਫਿਰ ਮੈਂ ਉਹਨਾਂ ਕੋਲ ਗਿਆ ਫਿਰ ਕਹਿੰਦੇ ਸੀ ਅਸੀਂ ਸਤੋਂ ਜਿਹੜੀ ਡੋਸ ਇਸ ਵੇਲੇ ਜਿਹੜੀ ਸਾਡੇ ਕੋਲ ਪਈ ਹੈ ਮੈਕਸਿਮਮ ਰਿਲੈਕਸੇਸ਼ਨ ਲਈ ਉਹ ਸੀ ਦੇ ਰਹੇ ਆ ਉਹਨਾਂ ਨੇ ਉਹ ਡੋਸ ਦਿੱਤੀ ਬਟ ਉਹ ਡੋਸ ਦੇਣ ਤੋਂ ਬਾਅਦ ਵੀ ਫਿਰ ਪੇਨ ਹੁੰਦੀ ਰਹੀ ਵੀਰ ਉਹਨਾਂ ਨੇ ਇਹ ਕਿਹਾ ਵੀ ਇਹ ਸਰਜਰੀ ਕਰਕੇ ਪੇਨ ਹੋ ਰਹੀ ਹੈ ਤੁਸੀਂ ਘਬਰਾਓ ਨਾ ਮੈਂ ਉਹਨੂੰ ਕਿਹਾ ਵੀ ਵੀ ਸਾਨੂੰ ਤਾਂ ਇਸ ਬਾਰੇ ਨਹੀਂ ਆਈਡੀਆ ਕਿਉਂਕਿ ਡਾਕਟਰ ਤੁਸੀਂ ਹੋ ਤੁਸੀਂ ਸਾਨੂੰ ਕਲੀਅਰ ਕਰੋਗੇ ਵੀ ਪ੍ਰੋਬਲਮ ਕੀ ਹੈ ਇਹ ਦੇ ਵਿੱਚ ਕਿਹਨੇ ਵੀ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜਿਹੜੀ ਵੀ ਅਸੀਂ ਕਹੀਏ ਵੀ ਸਿਰਫ ਮੇਜਰ ਦੀ ਪ੍ਰੋਬਲਮ ਹੈ ਇਹ ਕਿ ਸਰਜਰੀ ਹੋ ਦੇ ਕਰਕੇ ਪੇਨ ਤੁਸੀਂ ਕਹੇ ਜੀ ਠੀਕ ਹੈ ਔਰ ਦੂਸਰੇ ਦਿਨ ਫਿਰ ਇਨਾਂ ਨੇ ਇੱਦਾਂ ਹੀ ਮਤਲਬ ਲਗਾਈ ਰੱਖਿਆ ਇੰਜੈਕਸ਼ਨ ਵਗੈਰਾ ਦੀ ਗਿਆ ਕੁਝ ਵੀ ਜਿਹੜੇ ਵਿਰਿੰਦਰ ਜੀ ਚਾਰ ਆਪਰੇਟ ਹੋਏ ਆ ਪਹਿਲਾ ਆਪਰੇਟ 6 ਤਰੀਕ ਨੂੰ ਆ ਉਸ ਤੋਂ ਬਾਅਦ ਜਿਹੜੇ ਤਿੰਨ ਆਪਰੇਸ਼ਨ ਹੋਏ ਉਹ ਕਿਹੜੀ ਕਿਹੜੀ ਤਰੀਕ ਨੂੰ ਉਸ ਤੋਂ ਬਾਅਦ ਇੱਕ ਆਪਰੇਸ਼ਨ ਇਹਨਾਂ ਨੇ 9 ਤਰੀਕ ਨੂੰ ਕੀਤਾ ਇੱਕ ਇਹਨਾਂ ਨੇ ਆਪਰੇਸ਼ਨ ਕੀਤਾ 11 ਤਰੀਕ ਨੂੰ ਤੇ ਇੱਕ ਆਪਰੇਸ਼ਨ ਇਹਨਾਂ ਨੇ ਕੀਤਾ 24 ਤਰੀਕ ਨੂੰ ਜਿਹੜੇ ਲਾਸਟ ਵਾਲੇ ਪਹਿਲੇ ਦੋ ਆਪਰੇਸ਼ਨ ਉਹ ਸਰਜਰੀ ਜਿਹੜੀ ਇਹਨਾਂ ਨੇ ਕਿਤੇ ਮਾਈਕਰੋਸਕੋਪਿੰਗ ਨਾਲ ਕੀਤੀ ਜਿਹੜੀ ਰੋਬੋਟ ਬਟ ਇਹਨਾਂ ਨੇ ਸਿਰਫ ਸਾਨੂੰ ਇਹ ਹੀ ਕਿਹਾ ਵੀ ਜਿਹੜੀ ਅਸੀਂ ਸਰਜਰੀ ਕੀਤੀ ਹੈ ਉਹਦੇ ਵਿੱਚ ਕੋਈ ਏਦਾਂ ਦੀ ਪ੍ਰੋਬਲਮ ਨਹੀਂ ਹੈ ਮੈਂ ਇਹਨਾਂ ਨੂੰ ਸਪੈਸ਼ਲੀ ਇਹ ਕਿਹਾ ਵੀ ਤੁਸੀਂ ਸਕੈਨਿੰਗ ਜੋ ਤੁਸੀਂ ਕਰਦੇ ਹੋ ਕਰਵਾਓ ਤਾਂ ਕਿ ਅਗਰ ਕੋਈ ਅੰਦਰ ਇਸ਼ੂ ਆ ਤਾਂ ਤੁਸੀਂ ਚੈੱਕ ਕਰ ਸਕਦੇ ਆਂ ਇਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਅਸੀਂ ਸਪੈਸ਼ਲ ਡਾਕਟਰ ਕੋ ਗਏ ਆ ਵੀ ਸਕੈਨਿੰਗ ਚ ਕੀਤਾ ਡਾਕਟਰ ਸਨੂ ਇਹੀ ਕਹਿੰਦਾ ਰਿਹਾ ਵੀ ਸਕੈਨਿੰਗ ਚ ਕੁਝ ਵੀ ਨਹੀਂ ਆ ਸਭ ਰਿਪੋਰਟਸ ਨੋਰਮਲ ਹੈ ਸਭ ਠੀਕ ਹੈ ਪੇਸ਼ੈਂਟ ਤੁਹਾਡਾ ਠੀਕ ਹੋ ਜਾਏਗਾ ਤੇ ਅਸੀਂ ਹੁਣ ਡਾਕਟਰ ਤੇ ਭਰੋਸਾ ਕਰ ਸਕਦੇ ਆਂ ਬਿਲਕੁਲ ਹਾਂ ਔਰ ਦੂਸਰੀ ਜਿਹੜੀ ਇਹਨਾਂ ਨੇ ਉਹ ਕੀਤਾ ਆਪਰੇਸ਼ਨ ਕੀਤਾ ਉਹਦੇ ਸਾਨੂੰ ਬਜਾਏ ਦੱਸੀ ਵੀ ਜਿਹੜਾ ਸਟੰਟ ਆ ਜਿਹੜਾ ਇਹਨਾਂ ਨੇ ਸਟੰਟ ਪਾਇਆ ਉਹਦੇ ਵਿੱਚ ਉਹ ਆਪਣੀ ਪੋਜੀਸ਼ਨ ਤੋਂ ਸ਼ਾਇਦ ਉਹ ਹਿੱਲ ਗਿਆ ਆ ਇਸ ਕਰਕੇ ਅਸੀਂ ਦੁਬਾਰਾ ਉਹਨੂੰ ਰੀਓਪਰੇਟ ਕਰਾਂਗੇ ਉਹ ਵੀ ਮਾਈਕਰੋਸਕੋਪਿੰਗ ਨਾਲ ਜਿੱਦਾਂ ਉਹ ਕਰ ਰਹੇ ਸੀਗੇ ਤਾਂ ਕਿ ਉਹ ਸਟੰਟ ਆਪਣੀ ਜਗ੍ਹਾ ਤੇ ਆ ਜਾਏ ਬਟ ਐਕਚੁਅਲ 'ਚ ਹੋਇਆ ਕੀ ਸੀ ਇਹਨਾਂ ਕੋ ਇੰਟਰਸਟਾਈਨ ਦੇ ਵਿੱਚ ਕੱਟ ਲੱਗ ਗਿਆ ਇਹ 1 ਸੈਂਟੀਮੀਟਰ ਦਾ ਜਿਹੜਾ ਕੀ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਉਸ ਵੇਲੇ ਜਦੋਂ ਦੂਸਰੀ ਸਰਜਰੀ ਹੋਈ ਆ ਉਸ ਵੇਲੇ ਸਾਨੂੰ ਇਹਨਾਂ ਨੇ ਫੇਰ ਕੀਤਾ ਵੀ ਉੱਥੇ ਛੋਟਾ ਜਿਹਾ ਕੱਟ ਸੀ ਉਹ ਸਵੇਲਿੰਗ ਕਰਕੇ ਸੀਗਾ ਮੈਂ ਕਿਹਾ ਅਗਰ ਉਹ ਸਵੇਲਿੰਗ ਕਰਕੇ ਸੀਗਾ ਤੁਸੀਂ ਸਕੈਨ ਕੀਤੀ ਉਸ ਵੇਲੇ ਕਿਉਂ ਨਹੀਂ ਆ ਜੀ ਉਹ ਸਕੈਨਿੰਗ ਦਾ ਆ ਜਾਂਦਾ ਫਿਰ ਅਸੀਂ ਕਹਿ ਰਹੇ ਸੀ ਵੀ ਠੀਕ ਹੈ ਬਟ ਸਕੈਨਿੰਗ ਕਿਉਂ ਨਹੀਂ ਆ ਫਿਰ ਡਾਕਟਰ ਨੇ ਕਿਹਾ ਵੀ ਨਹੀਂ ਇਦਾਂ ਦਾ ਕੋਈ ਇਸ਼ੂ ਨਹੀਂ ਆ ਸੀ ਉਹਨੂੰ ਸਟਿਚ ਕਰਤਾ ਆ ਦੂਜੀ ਦੂਜੀ ਸਰਜਰੀ ਤੇ ਹੁਣ ਉਹ ਠੀਕ ਨੇ ਠੀਕ ਹੋ ਜਾਣਗੇ ਦੀਦੀ ਪੋਸਟਡ ਕਿੱਥੇ ਸੀਗੇ ਸਿਸਟਰ ਤੁਹਾਡੇ ਆ ਜਲੰਧਰ ਰੂਲਰ ਚ ਸੀਗੇ ਠੀਕ ਹੈ ਜੀ ਹਾਂ ਜੀ ਤੇ ਇੱਕ ਦੋ ਦੇ ਭਰਤੀ ਸੀਗੇ ਉਹ 2016 ਦੇ ਭਰਤੀ ਹੋਏ ਸੀ ਹਾਂ ਜੀ ਸਬ ਇਨਸਪੈਕਟਰ ਸੀ ਹਾਂ ਜੀ ਸਬ ਇਨਸਪੈਕਟਰ ਸਿੱਧਾ ਸਬ ਇਨਸਪੈਕਟਰ ਭਰਤੀ ਸੀਗੇ ਓਕੇ ਤੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗੇ ਜੀ ਵਿਆਹ ਨੂੰ ਭਾਜੀ ਨਾਲ ਸਾਲ ਵੀ ਨਹੀਂ ਹੋਇਆ ਦਸੰਬਰ 12 ਨੂੰ 11 ਨੂੰ ਸਾਲ ਹੋਣਾ ਸੀਗਾ ਠੀਕ ਕਿਹੜੀ ਜਗ੍ਹਾ ਵਾਹ ਸੀ ਗੜਦੀ ਵਾਲਾ ਹਾਂ ਜੀ ਗੜਦੀ ਵਾਲਾ ਠੀਕ ਆ ਜੀ ਤੇ ਹੁਣ ਤੁਸੀਂ ਪੁਲਿਸ ਕੰਪਲੀਟ ਕਿੱਥੇ ਕੀਤੀ ਆ ਹਸਪੀਟਲ ਉਹ ਹਸਪੀਟਲ ਦੇ ਨਾਲ ਇੱਕ ਥਾਣਾ ਸੀਗਾ ਅਸੀਂ ਉੱਥੇ ਕੰਪਲੀਟ ਕੀਤੀ ਹਾਂ ਜੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਉੱਥੇ ਪੋਸਟਪार्टम ਵੀ ਉੱਥੇ ਹੋਇਆ ਜੀ ਪੋਸਟਪार्टम ਸਿਵਲ ਹਸਪਤਾਲ ਹੋਇਆ ਉੱਥੇ ਹਾਂਜੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਪਾਜੀ ਇਹ ਹੀ ਕਰਦੇ ਆਂ ਵੀ ਡਾਕਟਰ ਤੇ ਮੈਨੇਜਮੈਂਟ ਤੇ ਡਾਕਟਰ ਵਿਨਾਸ਼ ਡਾਕਟਰ ਰਾਕਾ ਔਰ ਜੋਦੇ ਪ੍ਰਵੀਨ ਡਾਕਟਰ ਪ੍ਰਵੀਨ ਉਹ ਅਸੀਂ ਇਹ ਦੋ ਸਟਾਪ ਸਾਰੇ ਤੇ ਕਾਰਵਾਈ ਕੀਤੀ ਜਾਵੇ ਕਿ ਅੱਜ ਸਾਡੀ ਭੈਣਾਂ ਤਾਂ ਇਹ ਹੋ ਗਿਆ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ ਬਸ ਅਸੀਂ ਇਹ ਹੀ ਰਿਕੁਐਸਟ ਕਰਦੇ ਆਂ ਵੀ ਇੱਕ ਤਾਂ ਗਵਰਨਮੈਂਟ ਨੂੰ ਕਰਦੇ ਆਂ ਕਿਉਂਕਿ ਉਹਨਾਂ ਦਾ ਅਪਲਾਈ ਸੀਗਾ ਬਿਲਕੁਲ ਸਭ ਤੋਂ ਵੱਡੀ ਗੱਲ ਇਹ ਆ ਪੁਲਿਸ ਕੋਆਪਰੇਟ ਕਰ ਰਹੀ ਹੈ ਕਿਉਂਕਿ ਸਿਸਟਮ ਤੇ ਤੁਹਾਡੇ ਪੁਲਿਸ ਦੇ ਵਿੱਚ ਹਾਂਜੀ ਪੁਲਿਸ ਪੁਲਿਸ ਕੋਆਪਰੇਟ ਕਰ ਰਹੀ ਹੈ ਕਿਉਂਕਿ ਅਸੀਂ ਸਪੈਸ਼ਲੀ ਉਹਨਾਂ ਕੋਈ ਮਾਰਨਿੰਗ ਏ ਸੀ ਜਿਲ੍ਹਾ ਸਾਨੂੰ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੁਛ ਇਧਰ ਲੱਗਦਾ ਤੁਸੀਂ ਐਫ ਆਈ ਆਰ ਕਰਾ ਸਕਦੇ ਆ ਅਸੀਂ ਐਫ ਆਈ ਆਰ ਕਰਾ ਕੇ ਆਏ ਬਟ ਉਹਨਾਂ ਨੇ ਇਹ ਕਿਹਾ ਵੀ ਅਸੀਂ ਬਿਆਨ ਲੈ ਲਏ ਆ ਜਾਂ ਉਹਨਾਂ ਨੇ ਆਪਣੇ ਬਿਆਨ ਸਾਡੇ ਲੈ ਲਏ ਸੀ ਸਾਈਨ ਵਗੈਰਾ ਕਰਾ ਲਏ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਆਏਗੀ ਫਿਰ ਅਗਲੀ ਕਾਰਵਾਈ ਕੀਤੀ ਜਾਵੇ ਡਾਕਟਰਾਂ ਤੇ ਬਟ ਜੋ ਵੀ ਪ੍ਰੋਬਲਮ ਇੱਥੇ ਤੱਕ ਹੁਣ ਕ੍ਰੀਏਟ ਹੋਈ ਹੈ ਡਾਕਟਰ ਦੀ ਨਗਹਿਲੀ ਕਰਕੇ ਹੋਈ ਹੈ ਅਸੀਂ ਡਾਕਟਰ ਨੂੰ ਹੱਥ ਵੀ ਜੋੜਦੇ ਰਿਹਾ ਰਿਕਵੈਸਟ ਵੀ ਕੀਤੀ ਯਾਰ ਰਾਤ ਨੂੰ ਜਾ ਕੇ ਅਗਰ ਤਾਂ ਡੇ ਕੋ ਹੈਂਡਲ ਨਹੀਂ ਹੁੰਦਾ ਕੇਸ ਤਾਂ ਤੁਸੀਂ ਸਾਨੂੰ ਕਿਤੇ ਸ਼ਿਫਟ ਕਰਵਾ ਦਿਓ ਬਿਲਕੁਲ ਉਹ ਸ਼ਿਫਟ ਕਰਵਾਉਣਾ ਤਾਂ ਇੱਕ ਲਾਗ ਸਾਡੇ ਤੇ ਪ੍ਰੈਸ਼ਰ ਹੁੰਦਾ ਹੈ ਕਿ 11 ਵਜੇ ਸਾਨੂੰ 85 ਜਾਂ 1 ਲੱਖ ਦੇ ਅਰਾਊਂਡ ਸਾਨੂੰ ਬਿਲ ਜਮਾ ਕਰਵਾ ਦੇ ਟੋਟਲ ਪੈਸੇ ਕਿੰਨੇ ਲੱਗੇ ਕਿ ਪੈਸੇ ਦਾ ਸੌਣਾ ਚਾਹ ਰਹੇ ਜਿਹੜੇ ਪੈਸੇ ਟੋਟਲ ਐਕਚੁਅਲੀ ਜਿਹੜਾ ਸਾਡੇ ਕੋ ਰੀਕਮੈਂਡ ਇਹਨਾਂ ਦਾ ਹੋਇਆ ਸੀ ਕਾਰਡ ਸੀਗਾ ਦੀਦੀ ਦਾ ਉਹਦੇ ਵਿੱਚ 38 ਦੇ ਅਰਾਊਂਡ 38000 ਦੇ ਅਰਾਊਂਡ 30000 ਦੇ ਅਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੇ ਬਟ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਕੋਲ 5.5 ਲੱਖ ਰੁਪਏ ਲੈ ਲਿਆ ਸੀ ਦਿੱਲੀ ਸਾਨੂੰ ਇਹ ਕਾਲ ਕਰਦੇ ਸੀ 11 ਵਜੇ ਕੀ ਤੁਹਾਡੀ 85 ਹੋ ਗਿਆ ਜਾਂ 95 ਹੋ ਗਿਆ ਸਾਨੂੰ ਇੰਨੀ 11 ਵਜੇ ਤੁਸੀਂ ਅਮਾਉਂਟ ਜਮ੍ਹਾਂ ਕਰਵਾ ਦਿਓ ਉਹ ਤਾਂ ਸਾਡੇ ਓਬਜੈਕਸ਼ਨ ਕਰਨ ਤੋਂ ਬਾਅਦ ਇਹਨਾਂ ਨੇ ਅਸੀਂ ਕਿਹਾ ਵੀ ਤੁਸੀਂ ਸਾਡਾ ਪੇਸ਼ੈਂਟ ਠੀਕ ਕਰੋ ਅਸੀਂ ਜੋ ਤੁਹਾਡਾ ਬੰਦਾ ਅਸੀਂ ਦੇ ਕੇ ਜਾਵਾਂਗੇ ਕਿਉਂਕਿ ਅਸੀਂ ਆਲਰੇਡੀ 5 ਲੱਖ ਰੁਪਏ ਤੁਹਾਨੂੰ ਦੇ ਚੁੱਕੇ ਆ 5.5 ਲੱਖ ਰੁਪਏ ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ 7.5 ਲੱਖ ਦੇ ਅਰਾਊਂਡ ਬਿੱਲ ਬਣਵਾ ਕੇ ਦਿੱਤਾ ਕਿ ਤੁਸੀਂ ਇਹ ਪੇਮੈਂਟ ਕਰ ਦਿਓ ਸਾਨੂੰ ਠੀਕ ਹੈ ਤਾਂ